ਮੇਰਾ ਪਹਿਲਾ ਸ਼ੇਅਰ ਅਰਜ਼ ਆ, ਕੀ ਹੋਇਆ ਅੱਜ ਕਿਸਮਤ ਦੇ ਨਾਲ ਟੱਕਰਾਂ ਨੇ, ਕਦੀ ਕਿਸਮਤ ਨੂੰ ਵੀ ਟੱਕਰਾਂਗੇ। ਗਮ ਦਿੱਤਾ ਇਸ ਦੁਨੀਆ ਨੇ, ਅਸੀਂ ਝੋਲੀ ਅੱਡ ਪਵਾ ਲਿਆ, ਕਿਸਮਤ ਮਾਰੇ ਫੱਕਰਾਂ ਨੇ। ਕੀ ਗਿਲਾ ਕਿਸੇ ਨਾਲ ਕਰੀਏ, ਇਹੀ ਲਿਖਿਆ ਸੀ ਕਿਸਮਤ ਦੇ ਚਾਰ ਅੱਖਰਾਂ ਨੇ। ਕੀ ਹੋਇਆ ਅੱਜ ਕਿਸਮਤ ਦੇ ਨਾਲ ਟੱਕਰਾਂ ਨੇ, ਕਦੇ ਕਿਸਮਤ ਨੂੰ ਵੀ ਟੱਕਰਾਂਗੇ। ਸੋ ਅਗਲਾ ਸ਼ੇਅਰ, ਇੱਕ ਵੀਰੇ ਦੀ ਸਰਦਾਰੀ, ਦੂਜੀ ਬਾਵਲੇ ਦੀ ਪੱਗ, ਤੂੰ ਵੀ ਮੇਰਾ ਪਿਆਰ ਹੋ ਸਕਦੀ ਨਹੀਂ ਅਲੱਗ। ਤਾਨੇ ਮਾਰਦਾ ਏ ਜੱਗ ਮੰਦਾ, ਬੋਲ ਬੋਲਦੇ ਆ ਲੋਕ ਵੇ, ਕੀ ਕੀ ਹੁੰਦੀ ਕੁੜੀਆਂ ਦੀ ਮਜਬੂਰੀ, ਤੂੰ ਵੀ ਕਦੇ ਸੋਚ ਵੇ। ਗੱਲ ਗੱਲ ਉੱਤੇ ਕਾਹਨੂੰ ਮਾਰਦਾ ਏ ਤਾਨੇ ਵੇ, ਸਾਨੂੰ ਕਦੋਂ ਯਾਦ ਹੋਣ ਦਿੱਤਾ ਏ ਜ਼ਮਾਨੇ ਵੇ। ਘਰ ਦੀਆਂ ਬੰਦਸ਼ਾਂ ਲੱਖਾਂ ਹੀ ਸਾਡੇ ਚਾਅ ਲੈਂਦੀਆਂ ਦਬੋਚ ਵੇ, ਕੀ ਕੀ ਹੁੰਦੀ ਕੁੜੀਆਂ ਦੀ ਮਜਬੂਰੀ, ਤੂੰ ਵੀ ਕਦੇ ਸੋਚ ਵੇ। ਕੀ ਕੀ ਹੁੰਦੀ ਕੁੜੀਆਂ ਦੀ ਮਜਬੂਰੀ, ਤੂੰ ਵੀ ਕਦੇ ਸੋਚ ਵੇ। ਕਹਿੰਦੀ, ਵੈਸੇ ਤਾਂ ਤੇਰੇ ਬਿਨ ਮੈਂ ਰਹਿ ਨਹੀਂ ਸਕਦੀ, ਜੇ ਕਿਸਮਤ ਹਾਰ ਗਈ ਕੁਝ ਕਹਿ ਨਹੀਂ ਸਕਦੀ। ਮੈਂ ਕਿਹਾ ਤੈਨੂੰ ਦੁਨੀਆ ਮੰਨਿਆ ਸੀ, ਤੂੰ ਵੀ ਦੁਨੀਆ ਦੇ ਵਾਂਗ ਕਰਕੇ ਵਾਰ ਗਈ। ਕੁਝ ਤੂੰ ਵੀ ਬਦਲ ਗਈ, ਕੁਝ ਕਿਸਮਤ ਹਾਰ ਗਈ। ਵਾਹ! ਕੁਝ ਤੂੰ ਵੀ ਬਦਲ ਗਈ, ਕਿਸਮਤ ਹਾਰ ਗਈ। ਅਗਲਾ ਸ਼ੇਅਰ ਆ ਜੀ ਨਾ, ਦੌਲਤ ਮਿਲ ਗਈ, ਸ਼ੋਹਰਤ ਮਿਲ ਗਈ, ਦਿਲ ਨੂੰ ਨਾ ਜੋ ਮਿਲਦੀ ਰਾਹਤ ਮਾਰਦੀ ਹੈ। ਤੁਰ ਗਏ ਜੋ ਸਦਾ ਬਸ ਆਪਣਿਆਂ ਦੀ ਘਾਟ ਮਾਰਦੀ ਹੈ। ਬੇਸ਼ੱਕ ਕੋਠੀਆਂ ਕਾਰਾਂ ਵਾਲੇ ਹੋ ਗਏ ਆਂ, ਭਰੀਆਂ ਮਹਿਫਲਾਂ ਤੇ ਯਾਰਾਂ ਵਾਲੇ ਹੋ ਗਏ ਆਂ, ਪਰ ਯਾਰਾਂ ਦੇ ਨਾਲ ਪੈ ਗਈ ਜੋ ਵਾਟ ਮਾਰਦੀ ਆ, ਤੁਰ ਗਏ ਜੋ ਸਦਾ ਬਸ ਆਪਣਿਆਂ ਦੀ ਘਾਟ ਮਾਰਦੀ ਆ। ਜਿਨ੍ਹਾਂ ਬਿਨ ਸਾਡੀ ਜ਼ਿੰਦਗੀ ਅਧੂਰੀ ਸੀ, ਅਸੀਂ ਉਹਨਾਂ ਨਾਲ ਕਰਨੀ ਗੱਲ ਜ਼ਰੂਰੀ ਸੀ। ਅਧੂਰੀ ਜੋ ਰਹਿ ਗਈ ਮੁਲਾਕਾਤ ਮਾਰਦੀ ਆ, ਤੁਰ ਗਏ ਜੋ ਸਦਾ ਬਸ ਆਪਣਿਆਂ ਦੀ ਘਾਟ ਮਾਰਦੀ ਆ। ਕਹਿੰਦਾ ਸ਼ੀਤਲ, ਦਿਨ ਤਾਂ ਢਲ ਜਾਂਦਾ ਦਿਲਾਸਿਆਂ ਵਿੱਚ, ਗਮ ਦੀ ਜੋ ਪੈਂਦੀ ਰਾਤ ਮਾਰਦੀ ਆ, ਤੁਰ ਗਏ ਜੋ ਸਦਾ ਬਸ ਆਪਣਿਆਂ ਦੀ ਘਾਟ ਮਾਰਦੀ ਆ। ਅਗਲਾ ਸ਼ੇਅਰ ਆ ਜੀ, ਕਹਿੰਦੀ ਮੈਂ ਕਵਿਤਾ ਵਰਗੀ ਹਾਂ, ਪਰ ਪੜ੍ਹਨਾ ਤੇਰੇ ਵੱਸ ਨਹੀਂ, ਮੈਨੂੰ ਮੁਹੱਬਤ ਕਰਕੇ ਵੇਖ ਸਹੀ, ਮੈਂ ਰੱਖਦੀ ਤੇਰਾ ਹੱਕ ਨਹੀਂ।
क्या बात है!
ਕਹਿੰਦੀ ਮੈਂ ਕਵਿਤਾ ਵਰਗੀ ਹਾਂ, ਪਰ ਪੜ੍ਹਨਾ ਤੇਰੇ ਵੱਸ ਨਹੀਂ, ਮੈਨੂੰ ਮੁਹੱਬਤ ਕਰਕੇ ਵੇਖ ਸਹੀ, ਰੱਖਦੀ ਤੇਰਾ ਹੱਕ ਨਹੀਂ। ਕਿਉਂ ਜਿਸਮ ਤੇ ਹੀ ਗੱਲ ਟਿਕਦੀ ਹੈ, ਜੋ ਦਿਲ ਮੇਰੇ ਨੂੰ ਸਮਝ ਸਕੇ, ਕਿਉਂ ਐਸੀ ਤੇਰੀ ਅੱਖ ਨਹੀਂ। ਤੇਰੀ ਤਾਂ ਹਰ ਗਲਤੀ ਮਾਫ ਹੋਊ, ਮੇਰੀ ਤੇ ਸਮਾਜ ਭਰਦਾ ਸਕਦਾ ਰੱਖ ਨਹੀਂ। ਮੇਰੇ ਕਿਰਦਾਰ ਤੇ ਗੱਲ ਕੀਤੀ ਸਭ ਨੇ, ਕਿਉਂ ਰੱਖਿਆ ਕਿਸੇ ਨੇ ਮੇਰਾ ਪੱਖ ਨਹੀਂ। ਮੈਂ ਕਵਿਤਾ ਵਰਗੀ ਹਾਂ, ਪਰ ਪੜ੍ਹਨਾ ਤੇਰੇ ਵੱਸ ਨਹੀਂ। ਮੇਰੀ ਵੀ ਇੱਕ ਦੁਨੀਆ ਹੈ, ਮੈਂ ਵੀ ਇਸ ਸਮਾਜ ਤੋਂ ਵੱਖ ਨਹੀਂ। ਕਹਿੰਦੀ ਸ਼ੀਤਲ, ਤੂੰ ਇੱਥੋਂ ਤੱਕ ਪਹਿਚਾਨ ਲਵੇਂ, ਤੇਰੀ ਇੰਨੀ ਵੀ ਮੱਤ ਨਹੀਂ। ਮੈਂ ਕਵਿਤਾ ਵਰਗੀ ਹਾਂ ਮਰ ਜਾਣਿਆ, ਪਰ ਪੜ੍ਹਨਾ ਤੇਰੇ ਵੱਸ ਨਹੀਂ। ਮੈਂ ਕਵਿਤਾ ਵਰਗੀ ਹਾਂ, ਪਰ ਪੜ੍ਹਨਾ ਤੇਰੇ ਵੱਸ ਨਹੀਂ।
ਸੋ ਇੱਕ ਸ਼ੇਰ ਹੋਰ ਬੋਲ ਸਕਦਾ ਜੀ ਇਜਾਜ਼ਤ ਦਾ। ਇਹਨਾਂ ਜ਼ਰੂਰੀ ਤਾਂ ਨਹੀਂ ਮੁਹੱਬਤ ਜਿਸਮ ਹੀ ਮੰਗਦੀ ਆ, ਇਹ ਤਾਂ ਹਰ ਰਿਸ਼ਤੇ ਵਿੱਚ ਹੁੰਦੀ ਹੈ, ਇਹ ਤਾਂ ਹਰ ਵੱਖਰੇ ਵੱਖਰੇ ਰੰਗ ਦੀ ਹੈ। ਇਹ ਤਾਂ ਸਾਡੀ ਸੋਚ ਮਾਇਨਾ ਰੱਖਦੀ ਹੈ ਕਿ ਸਾਡੀ ਸੋਚ ਕਿਹੜੇ ਢੰਗ ਦੀ ਆ। ਜ਼ਰੂਰੀ ਤਾਂ ਨਹੀਂ ਮੁਹੱਬਤ ਜਿਸਮ ਹੀ ਮੰਗਦੀ ਆ। ਇਹ ਤਾਂ ਉਸ ਨਜ਼ਰ ਵਰਗੀ ਆ, ਇੱਕ ਇਨਸਾਨ ਵਿੱਚੋਂ ਰੱਬ ਨੂੰ ਤੱਕ ਲੈਂਦੀ, ਇੱਕ ਤਲਾਸ਼ੀ ਲੈਂਦੀ ਅੰਗ ਅੰਗ ਦੀ ਆ। ਜ਼ਰੂਰੀ ਤਾਂ ਨਹੀਂ ਮੁਹੱਬਤ ਜਿਸਮ ਹੀ ਮੰਗਦੀ ਆ। ਰੂਹ ਤੇ ਦਾਗ ਰਹਿੰਦੇ ਨੇ ਹਰ ਉਦੋਂ ਸੋਚਦਾ ਜਦੋਂ ਉਮਰ ਲੰਘਦੀ ਆ। ਜ਼ਰੂਰੀ ਤਾਂ ਨਹੀਂ ਮੁਹੱਬਤ ਜਿਸਮ ਹੀ ਮੰਗਦੀ ਆ। ਇੰਨਾ ਚਾਹੁੰਦੇ ਹੋਏ ਵੀ ਮੁਹੱਬਤ ਨੂੰ ਨਾ ਪਾ ਸਕਿਆ, ਇਹ ਤਾਂ ਕਿਸਮਤ ਮਰ ਜਾਣੀ ਮਲੰਗ ਦੀ ਆ। ਜ਼ਰੂਰੀ ਤਾਂ ਨਹੀਂ ਮੁਹੱਬਤ ਜਿਸਮ ਹੀ ਮੰਗਦੀ ਆ। ਐਵੇਂ ਦੀ ਸੋਚ ਮੇਰੀ ਹੈ ਜਾਂ ਕੁਝ ਤੱਕਣੀ ਤੇਰੀ ਆ, ਨਿਗਾਹ ਜਿਸਮ ਤੋਂ ਹਟਾ ਕੇ ਦੇਖ, ਦੁਨੀਆ ਅੱਗੇ ਵੀ ਬਥੇਰੀ ਆ। ਮੁਲਾਕਾਤ ਦਾ ਨਾਂ ਲੈਂਦੇ ਹੀ ਕਿਉਂ ਗੱਲ ਜਿਸਮ ਤੇ ਮੁਕਾ ਲੈਣਾ, ਫਿਰ ਮੁਹੱਬਤ ਦਾ ਵਿੱਚ ਕਿਉਂ ਨਾਂ ਲੈਣਾ? ਮੁਹੱਬਤ ਸੱਚੀ ਸੁੱਚੀ ਆ, ਫਿਰ ਕਿਉਂ ਕਰਦਾ ਹੇਰਾ ਫੇਰੀ ਆ? ਨਿਗਾਹ ਜਿਸਮ ਤੋਂ ਹਟਾ ਕੇ ਵੇਖ, ਦੁਨੀਆ ਅੱਗੇ ਵੀ ਬਥੇਰੀ ਆ, ਦੁਨੀਆ ਅੱਗੇ ਵੀ ਬਥੇਰੀ ਆ। ਇੱਕ ਹੋਰ ਅਰਜ਼ ਹੈ ਜੀ, ਹੈ ਦਿਲਾ ਮੇਰਿਆ ਕਿੰਨੀ ਮਜਬੂਰ ਸੀ, ਇਹਦੇ ਵਿੱਚ ਸ਼ੱਕ ਨਹੀਂ, ਉਹ ਚਾਹੁੰਦੀ ਵੀ ਜ਼ਰੂਰ ਸੀ। ਇੱਕ ਇੱਜ਼ਤਾਂ ਦਾ ਡਰ, ਇੱਕ ਮਾਪਿਆਂ ਦੀ ਘੂਰ ਸੀ। ਹੈ ਦਿਲਾ ਮੇਰਿਆ ਕਿੰਨੀ ਮਜਬੂਰ ਸੀ। ਅਕਸਰ ਉਹ ਮੇਰਾ ਹੀ ਰੱਖਦੀ ਉਹ ਪੱਖ ਸੀ, ਮੈਂ ਵੀ ਸੀ ਤਿਆਰ ਉਹਦਾ ਹੋਣਾ, ਚਾਹੁੰਦੀ ਵੀ ਨਹੀਂ ਵੱਖ ਸੀ। ਜਾਂਦੀ ਹੋਈ ਦੀ ਭਰੀ ਜਦੋਂ ਉਹਦੀ ਤੱਕੀ ਮੈਂ ਅੱਖ ਸੀ, ਸੱਚੀ ਉਹਦਾ ਦਿਲ ਕਿੰਨਾ ਚੂਰੋ ਚੂਰ ਸੀ। ਹੈ ਦਿਲਾ ਮੇਰਿਓ ਕਿੰਨੀ ਮਜਬੂਰ ਸੀ, ਹੈ ਦਿਲਾ ਮੇਰਿਓ ਕਿੰਨੀ ਮਜਬੂਰ ਸੀ। ਉਹਦੇ ਨਾਲ ਵਕਤ ਬਿਤਾਇਆ ਨਹੀਂ ਉਹ ਭੁੱਲਦਾ, ਉਹਨੂੰ ਆਖਰੀ ਵਾਰ ਗਲ ਲਾਇਆ ਨਹੀਂ ਉਹ ਭੁੱਲਦਾ। ਬਥੇਰਾ ਹੀ ਰੋਈ ਸੀ, ਰੁਲਾਇਆ ਨਹੀਂ ਉਹ ਭੁੱਲਦਾ। ਅੱਖੋਂ ਹੰਝੂ ਨਹੀਂ ਸੀ ਆਉਣ ਦਿੱਤਾ, ਮੈਨੂੰ ਵੀ ਪਿਆਰ ਤੇ ਬਥੇਰਾ ਹੀ ਗਰੂਰ ਸੀ। ਹਾਏ ਰੱਬਾ ਮੇਰਾ ਕਿੰਨੀ ਮਜਬੂਰ ਸੀ।